ਦੋ ਧੀਆਂ ਦੀ ਕਹਾਣੀ। ਮਾਂ ਵੱਡੀ ਨੂੰ ਪਿਆਰ ਘੱਟ ਕਰਦੀ ਹੈ, ਛੋਟੀ ਨੂੰ ਪਹਿਲੇ ਦਿਨੋਂ ਵੱਧ ਕਰਦੀ ਹੈ। ਵੱਡੀ ਵਿਆਹਤੀ, ਵੱਡੀ ਵਿਆਹੀ ਜਦੋਂ ਉਹਦਾ ਕੋਈ ਅਤਾ ਪਤਾ ਨਹੀਂ ਕਰਿਆ ਕਿ ਕਿਹੋ ਜਿਹੇ ਸਹੁਰੇ ਨੇ, ਜ਼ਮੀਨ ਕਿੰਨੀ ਹੈ, ਇੱਕ ਵਾਰੀ ਦੱਸਤਾ ਕਿ 10 ਕਿੱਲੇ ਵਾਹਣ ਦੇ ਆ, ਵਿਆਹਤੀ ਤੇ ਉਹਦਾ ਕੋਈ ਵੀ ਕਦੇ ਸਾਰ ਨਹੀਂ ਲਈ। ਜਦੋਂ ਵੀ ਕਿਤੇ ਥੋੜ੍ਹਾ ਬਾਹਲਾ ਚਿਰ ਤਾਂ ਕਰਿਆ, 5-6 ਕੁ ਮਹੀਨੇ, ਸਾਲ, ਤੇ ਜਦੋਂ ਉਦੋਂ ਬਾਅਦ 'ਚ ਉਹਦਾ ਮਤਲਬ ਉਕਰ ਆਦਰ ਘਟ ਗਿਆ। ਉਕਰ ਆਦਰ ਘਟਿਆ, ਛੋਟੀ ਵਿਆਹਤੀ। ਛੋਟੀ ਦੇ ਕੋਲੇ ਜਾਣਾ ਵੀ ਸਾਰਿਆਂ ਨੇ ਤੇ ਉਹਦਾ ਉਕਰ ਆਦਰ ਵੀ ਕਰਨਾ ਤੇ ਉਹਨੂੰ ਪੈਸਾ ਧੇਲੀ ਵੀ ਤੇ ਫੜਾਉਣਾ, ਕਰਤਾ ਧਰਤਾ ਘਰ ਦੀ ਉਹ ਸੀਗੀ। ਜਿਹੜੀ ਵੱਡੀ ਸੀ, ਵੱਡੀ ਨੂੰ ਕਦੇ ਵੀ ਕੁਛ ਨਹੀਂ ਸੀ ਪੁੱਛਿਆ ਵੀ ਪੁੱਤ ਤੂੰ ਆਪਦੇ ਘਰੇ ਔਖੀ ਐ ਜਾਂ ਸੌਖੀ ਐ। ਵੱਡੀ ਨੇ ਆਪ ਵੀ ਕਦੇ ਨਹੀਂ ਖੋਲ੍ਹ ਕੇ ਦੱਸਿਆ ਸੀ ਕਿ ਵੀ ਮਾਂ ਮੈਂ ਔਖੀ ਹਾਂ, ਕਿਉਂਕਿ ਉਹਨੂੰ ਦੀਂਹਦਾ ਸੀ ਵੀ ਮੇਰੇ ਸਿਰ 'ਤੇ ਹੱਥ ਰੱਖ ਕੇ ਪੁੱਛਣ ਵਾਲਾ ਕੋਈ ਵੀ ਨਹੀਂ। ਜਿਹੜਾ ਪੁੱਛਣ ਵਾਲਾ ਸੀ ਉਹਨੂੰ ਤਾਂ ਰੱਬ ਲੈ ਗਿਆ, ਕਿਉਂਕਿ ਉਹਦਾ ਬਾਪ ਹੀ ਸੀਗਾ ਜਿਹੜਾ ਪੁੱਛਦਾ ਸੀ ਕਿ ਪੁੱਤ ਤੈਨੂੰ ਕੋਈ ਖਿਆਈ ਤਾਂ ਨਹੀਂ। ਉਹਦਾ ਪਿਓ ਮਰ ਚੁੱਕਿਆ ਹੁੰਦਾ ਤਾਂ ਮਾਂ ਉਹਨੂੰ ਕਦੇ ਨਹੀਂ ਪੁੱਛਦੀ ਤੇ ਧੀ ਵੀ ਕਦੇ ਨਹੀਂ ਦੱਸ ਰਹੀ। ਜਦੋਂ ਛੋਟੀ ਕੁੜੀ ਵਿਆਹੀ, ਉਹਨੂੰ ਤਕਲੀਫ ਆਈ ਸਹੁਰੀਂ, ਤਾਂ ਠਾਹ ਸਾਰੇ ਟੱਬਰ ਨੇ ਜਾਣਾ ਵੀ ਔਖੀ ਨਾ ਹੋਵੇ, ਕੀ ਗੱਲ ਹੈ ਜਾਂ ਕਿਉਂ ਹੈ, ਬਹੁਤ ਕੁਛ ਹੋਇਆ। ਜਦੋਂ ਵੱਡੀ ਨੇ ਕਿਹਾ ਕਿ ਮਾਂ ਮੈਂ ਬਹੁਤ ਔਖੀ ਹਾਂ, ਮੈਨੂੰ ਮੇਰੇ ਘਰ ਵਾਲਾ ਕੁੱਟਦਾ ਮਾਰਦਾ। ਉਹ ਕਹਿੰਦੀ, ਕੀ ਕਰਾਂ ਪੁੱਤ, ਮੈਂ ਤਾਂ ਆਪ ਆਪਦੇ ਘਰੇ ਔਖੀ ਹਾਂ, ਤੂੰ ਆਪਦੇ ਘਰੇ ਟਾਈਮ ਕੱਟ। ਉਹਨੇ ਬਹੁਤ ਔਖਾ ਗਲਾ ਭਰ ਕੇ ਕਿਹਾ ਸੀ, ਮਾਂ ਮੇਰਾ ਜੀਅ ਕਰਦਾ ਕਿ ਮੈਂ ਮਰ ਜਾਂ। ਮੋੜ ਕੇ ਇੱਕ ਗੱਲ ਕਹਿਤੀ, ਔਖੀ ਤਾਂ ਮੈਂ ਵੀ ਸੀ, ਤੇਰਾ ਪਿਓ ਸ਼ਰਾਬੀ ਕਬਾਬੀ ਸੀ, ਮੈਂ ਉਹਦੇ ਨਾਲ ਵੀ ਟਾਈਮ ਕੱਟਿਆ। ਧੀ ਵੱਡੀ ਆਪਦਾ ਗਲਾ ਭਰਿਆ ਭਰਾਇਆ ਲੈ ਜਾਂਦੀ ਹੈ, ਬੱਸ 'ਚ ਬੈਠਦੀ ਹੋਈ ਰੋਂਦੀ ਹੈ ਕਿ ਮੈਂ ਗਈ ਸੀ ਆਪਣੇ ਦੁੱਖ ਸੁਣਾਉਣ, ਮੈਂ ਤਾਂ ਉਲਟਾ ਮਾਂ ਦੇ ਪੁਰਾਣੇ ਜ਼ਖਮ ਛੇੜ ਕੇ ਆ ਗਈ। ਉਹਨੂੰ ਲੱਗਿਆ ਕਿ ਮੈਂ ਬਹੁਤ ਬੁਰਾ ਕਰਤਾ, ਗਲਤੀ ਕੀਤੀ ਕਿ ਮਾਂ ਦੇ ਪੁਰਾਣੇ ਜ਼ਖਮ ਛੇੜੇ। ਚੁੱਪ ਕਰਕੇ ਉਹ ਆਪਣੇ ਘਰੇ ਆ ਜਾਂਦੀ ਹੈ, ਫੇਰ ਕੰਮੇ ਧੰਦੇ ਲੱਗ ਜਾਂਦੀ ਹੈ। ਉਹਦੇ ਘਰ ਵਾਲਾ ਕਹਿੰਦਾ, ਹੁਣ ਰੱਖਿਆ ਨਹੀਂ ਤੈਨੂੰ ਕਿਸੇ ਨੇ, ਰਹਿ ਜਾਂਦੀ, ਗਈ ਤਾਂ ਹੈਗੀ ਸੀ ਮੂੰਹ ਚੱਕ ਕੇ, ਜਾ ਵਗ ਜਾ, ਮੈਨੂੰ ਕੋਈ ਲੋੜ ਨਹੀਂ, ਮੈਂ ਓਨਾ ਚਿਰ ਹੀ ਰੱਖਣਾ ਸੀ ਤੈਨੂੰ ਜਿੰਨਾ ਚਿਰ ਮੇਰਾ ਬੱਚਾ ਨਿਆਣਾ ਸੀ। ਮੇਰਾ ਬੱਚਾ ਜਿੱਦੇ ਗੱਭਰੂ ਹੋ ਗਿਆ, ਮੈਂ ਤੈਨੂੰ ਘਰੋਂ ਕੱਢ ਦੇਣਾ, ਮੈਂ ਤੇਥੋਂ ਕੁਛ ਨਹੀਂ ਲੈਣਾ, ਜਾਣਾ ਤਾਂ ਜਾ ਸਕਦੀ ਐ। ਉਸ ਨੇ ਬੜੀ ਮਾਣ ਨਾਲ ਕਿਹਾ, ਮੈਂ ਘਰੋਂ ਨਹੀਂ ਨਿਕਲਦੀ, ਮੇਰਾ ਘਰ ਹੈ, ਮੇਰੇ ਪੁੱਤ ਦਾ ਘਰ ਹੈ, ਮੈਨੂੰ ਘਰੋਂ ਕੱਢਣ ਵਾਲਾ ਤੂੰ ਕੌਣ ਹੈ? ਮੈਂ ਕਮਾਊਂ ਤੇ ਖਾਊਂ, ਮੈਂ ਤੇਥੋਂ ਨਹੀਂ ਮੰਗਦੀ। ਉਹਨੇ ਕਮਾਇਆ ਤੇ ਖਾਧਾ, ਆਪਣੇ ਸਕੇ ਸਕੇਲਿਆਂ ਦੇ ਗੋਹਾ ਵੀ ਪੱਥਿਆ, ਉਸ ਨੇ ਚਰਖਾ ਵੀ ਕੱਤਿਆ, ਉਸ ਨੇ ਕੱਪੜੇ ਸਿਲਾਈ ਕਰਨੇ, ਹਰ ਤਰ੍ਹਾਂ ਦਾ ਔਰਤਾਂ ਜਿਹੜਾ ਕੰਮ ਘਰ ਦੇ ਵਿੱਚ ਰਹਿ ਕੇ ਕਰ ਸਕਦੀਆਂ ਨੇ, ਉਹ ਕੀਤਾ। ਮਾਂ ਨੇ ਫੇਰ ਵੀ ਕਦੇ ਨਹੀਂ ਪੁੱਛਿਆ ਵੀ ਧੀਏ, ਤੂੰ ਉਸ ਟਾਈਮ ਮੈਨੂੰ ਐਂ ਕਹਿੰਦੀ ਸੀ ਵੀ ਕੀ ਗੱਲ ਬਣੀ, ਕੀ ਸੀਗਾ, ਜਾਂ ਮੈਂ ਉਦੋਂ ਨਹੀਂ ਸੁਣ ਸਕੀ ਤੇ ਕੀ ਖਿਆਈ ਸੀ ਤੈਨੂੰ। ਨਾ ਪੁੱਛਿਆ ਤੇ ਨਾ ਦੱਸਿਆ, ਗੱਲ ਉਵੇਂ ਹੀ ਅੰਦਰੋਂ ਅੰਦਰ ਹੀ ਚੱਲਦੀ ਰਹੀ। ਜਦੋਂ ਸਮਾਂ ਆਇਆ, ਉਸ ਨੇ ਕੀ ਕਰਿਆ, ਇੱਕ ਪੱਥਰ ਧਰ ਲਿਆ ਦਿਲ ਤੇ, ਸਾਰਾ ਕੁਝ ਛੱਡ ਕੇ ਉਹ ਇੱਕ ਵਾਰ ਚੁੱਪ ਕਰਕੇ ਬਹਿ ਜਾਂਦੀ ਹੈ ਵੀ ਮੇਰੇ ਚਿਹੜੇ ਤਾਂ ਬਹੁਤ ਛੋਟੇ ਨੇ, ਜੇ ਮੈਂ ਲੋਕਾਂ ਦੇ ਘਰਾਂ 'ਚ ਨਿਗਾਹ ਮਾਰਾਂ ਤਾਂ ਬਹੁਤ ਔਖੀ ਦੁਨੀਆ ਬੈਠੀ ਹੈ। ਤਾਂ ਇੱਕ ਬਸ ਉਹਨਾਂ ਨੂੰ ਚੇਤੇ ਕਰ ਲਿਆ ਕਰੇ ਵੀ ਗਰੀਬ ਤੋਂ ਗਰੀਬ ਟਾਈਮ ਕੱਟੀ ਜਾਂਦੇ ਆ, ਕੋਈ ਗੱਲ ਨਹੀਂ, ਇੱਕ ਦਿਨ ਤਾਂ ਮੌਤ ਹੀ ਆਉਣੀ ਹੈ ਨਾ। ਉਸ ਨੇ ਅੱਕ ਕੇ ਫਾਹਾ ਪਾ ਲੈਂਦੀ ਹੈ, ਫਾਹਾ ਪਾ ਲੈਂਦੀ ਹੈ, ਪੱਖੇ ਦੇ ਵਿੱਚ ਚੁੰਨੀ ਪਾ ਲੈਂਦੀ ਹੈ। ਕੁਦਰਤ ਐਸੀ ਕਿ ਚੁੰਨੀ ਟੁੱਟ ਜਾਂਦੀ ਹੈ, ਕਿਉਂਕਿ ਉਸ ਨੇ ਗਾਹਾਂ ਪਤਾ ਨਹੀਂ ਕੀ ਕੀ ਮਾੜੇ ਸਮੇਂ ਦੇਖਣੇ ਸੀ। ਉਹ ਚੁੰਨੀ ਟੁੱਟਦੀ ਹੈ ਤੇ ਉੱਠ ਕੇ ਬੈਠੀ ਹੋ ਜਾਂਦੀ ਹੈ। ਫਿਰ ਕਹਿੰਦੀ ਹੈ, ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ, ਚਲੋ ਕੋਈ ਗੱਲ ਨਹੀਂ, ਮੈਂ ਦੇਖਦੀ ਹਾਂ ਅੱਗੇ ਅੱਗੇ ਮਾਲਕ ਮੇਰੇ ਚੰਗੇ ਦਿਨ ਲਿਆਉਂਦਾ ਜਾਂ ਮਾੜੇ। ਉਸ ਨੇ ਪਰਮਾਤਮਾ ਦੇ ਉੱਤੇ ਡੋਰ ਛੱਡਤੀ। ਇੱਕ ਅਰਦਾਸ ਕਰਦੀ ਹੈ ਕਿ ਮਾਲਕਾ, ਜਿੱਥੇ ਵੀ ਰੱਖੇਂਗਾ, ਆਪਦੀ ਛਤਰ ਛਾਂ ਥੱਲੇ ਰੱਖੀਂ, ਮਿਹਰ ਭਰਿਆ ਹੱਥ ਸਿਰ ਤੇ ਰੱਖੀਂ। ਇੱਕ ਪਰਮਾਤਮਾ ਤੇ ਭਰੋਸਾ ਰੱਖਣ ਵਾਲੀ, ਉਸ ਨੂੰ ਰਿਸ਼ਤੇਦਾਰ, ਜਿੱਥੇ ਵੀ ਉਹ ਜਾਂਦੀ ਹੈ ਰਿਸ਼ਤੇਦਾਰੀ 'ਚ ਜਾਂ ਕਿਸੇ ਭੈਣ ਕੋਲੇ ਜਾਂ ਕੋਈ ਸਹੇਲੀ ਬਣਾਉਂਦੀ ਹੈ, ਤਾਂ ਹਰ ਕੋਈ ਉਹਨੂੰ ਠੱਗਣ ਵਾਲੇ ਮਿਲਦੇ ਨੇ। ਤੇ ਉਸ ਨੇ ਕੀ ਕਰਿਆ, ਬੜੇ ਧੱਕੇ ਖਾਧੇ, ਬੜੇ ਧੱਕੇ ਖਾ ਕੇ ਫਿਰ ਉਸਨੇ ਇੱਕ ਫੈਸਲਾ ਕਰ ਲਿਆ ਕਿ ਮੈਂ ਸਭ ਦਾ ਦੇਖ ਲਿਆ ਕਿ ਕੋਈ ਵੀ ਰਿਸ਼ਤੇਦਾਰੀ ਨਹੀਂ ਹੈਗੀ, ਕਿਸੇ ਦਾ ਕੋਈ ਖੂਨ ਦਾ ਰਿਸ਼ਤਾ ਨਹੀਂ ਹੈਗਾ, ਨਾ ਤਾਂ ਭਾਈ ਨਾਲ ਖੜ੍ਹੇ, ਨਾ ਮਾਂ ਖੜ੍ਹੀ। ਜਿਹੜੀ ਮਾਂ ਸੀ, ਸਗੋਂ ਘਰ ਪੱਟਣ ਦੇ ਵਿੱਚ ਉਹਦਾ ਹੱਥ ਸੀ ਤੇ ਭੈਣ ਦਾ ਹੱਥ ਸੀ, ਕਿਉਂਕਿ ਜਿਹੜੇ ਉਹ ਦੁੱਖ ਰੋ ਕੇ ਜਾਂਦੀ ਸੀ ਮਾਂ ਕੋਲੇ ਜਾਂ ਭੈਣ ਕੋਲੇ, ਉਹੀ ਸਾਰੀਆਂ ਗੱਲਾਂ ਓਨੀਆਂ ਨਹੀਂ, ਦੁੱਗਣੀਆਂ ਲਾ ਕੇ ਉਹਦੇ ਘਰ ਵਾਲੇ ਕੋਲੇ ਦੱਸੀਆਂ ਜਾਂਦੀਆਂ ਸੀ, ਤਾਂ ਕਰਕੇ ਉਹਦੇ ਕੁੱਟ ਵੀ ਪੈਂਦੀ ਸੀ, ਕਿਉਂਕਿ ਉਹਨੂੰ ਇਹ ਤਾਂ ਪਤਾ ਨਹੀਂ ਸੀ ਵੀ ਮੇਰੇ ਕੁੱਟ ਕਿਉਂ ਪੈਂਦੀ ਹੈ। ਇੱਕ ਉਹਦਾ ਪਤੀ ਲਾਈ ਲੱਗ ਸੀਗਾ ਤੇ ਲਾਈ ਲੱਗ ਕਰਕੇ ਉਹ ਆਪਦੀ ਸੱਸ ਦੀਆਂ ਗੱਲਾਂ ਸੁਣੇ ਤੇ ਸਾਲੀ ਦੀਆਂ ਸੁਣ ਕੇ ਉਹ ਬੜੀ ਕੁੱਟਮਾਰ ਕਰਦਾ ਸੀ। ਅੱਕ ਕੇ ਇੱਕ ਦਿਨ ਔਰਤ ਨੇ ਘਰ ਛੱਡਤਾ। ਬਹੁਤ ਕੁਛ ਉਹਨੇ ਦੇਖਿਆ, ਗਰੀਬੀ ਵੀ ਝੱਲੀ, ਸਾਰਾ ਕੁਛ ਵਧੀਆ ਝੱਲਿਆ ਤੇ ਇੱਕ ਮਤਲਬ ਉਸ ਕਰਕੇ ਵੀ ਪਰਮਾਤਮਾ ਦਾ ਆਸਰਾ ਮੰਨ ਕੇ, ਵਧੀਆ ਮੰਨ ਕੇ ਹੀ ਝੱਲਿਆ ਵੀ ਮਾਲਕਾ ਜੋ ਕਰ ਰਿਹਾ ਵਧੀਆ ਕਰ ਰਿਹਾ। ਪਰ ਇੱਕ ਦਿਨ ਮੋੜ ਜ਼ਿੰਦਗੀ ਨੇ ਇਹੋ ਜਿਹਾ ਲੈ ਲਿਆ, ਜਿਹੜੇ ਘਰ ਨੂੰ ਆਪਣਾ ਘਰ ਕਹਿੰਦੀ ਹੁੰਦੀ ਸੀ ਤਾਂ ਉਹ ਘਰ ਕਣੀ ਪਿੱਠ ਕਰਕੇ ਲੰਘਣ ਲੱਗ ਜਾਂਦੀ ਹੈ। ਅਗਲੀ ਕਹਾਣੀ ਤੁਹਾਨੂੰ ਅੱਗੇ ਦੱਸਾਂਗੇ। ਜੇ ਤੁਹਾਨੂੰ ਆਹ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਕਿਹਦੇ ਕਿਹਦੇ ਨਾਲ ਇਹ ਬੀਤੀ ਹੈ ਕਿ ਘਰ ਕੋਈ ਵੀ ਔਰਤ ਸੌਖਾ ਨਹੀਂ ਛੱਡਦੀ। ਜੇ ਕੋਈ ਲਾ ਲਓ ਵੀ ਨਹੁੰ ਨਾਲੋਂ ਮਾਸ ਪੱਟਿਆ ਜਾਂਦਾ ਤਾਂ ਕਿੰਨਾ ਦੁੱਖ ਲੱਗਦਾ। ਜਿਨ੍ਹਾਂ ਨੇ ਘਰ ਛੱਡਿਆ ਜਾਂ ਤਾਂ ਫਿਰ ਉਹਨਾਂ ਨੂੰ ਪਤਾ ਹੈ, ਜਾਂ ਜਿਨ੍ਹਾਂ ਦਾ ਘਰ ਛਡਾਇਆ ਗਿਆ ਜਾਂ ਉਹਨਾਂ ਨੂੰ ਪਤਾ ਹੈ। ਬਸ ਅਗਲੀ ਕਹਾਣੀ ਤੁਹਾਨੂੰ ਦੱਸਦੇ ਹਾਂ ਦੋਸਤੋ, ਤੇ ਕਮੈਂਟਾਂ ਦੇ ਵਿੱਚ ਦੱਸਿਓ ਤੇ ਚੰਗੇ ਵਧੀਆ ਕਮੈਂਟ ਕਰਿਓ, ਸ਼ੇਅਰ ਲਾਈਕ ਜ਼ਰੂਰ ਕਰਿਓ ਤੇ ਜੇ ਪਸੰਦ ਆਈ ਤਾਂ ਮੈਂ ਅੱਗੇ ਤੁਸੀਂ ਮੈਨੂੰ ਦੱਸਿਓ, ਮੈਂ ਸਾਰੀ ਕਹਾਣੀ ਦੱਸੂੰ, ਕਿਉਂਕਿ ਕਹਾਣੀ ਦੇ ਵਿੱਚੋਂ ਬਹੁਤ ਸਾਰੇ ਮਤਲਬ ਨਿਕਲਦੇ ਹੁੰਦੇ ਆ ਤੇ ਸਹੀ ਸਹੀ ਮਤਲਬ ਕੱਢਿਓ। ਵਾਹਿਗੁਰੂ ਕਿਰਪਾ ਰੱਖੇ ਸਾਰਿਆਂ ਤੇ।